ਲੈ ਵੀ ਮਿੱਤਰੋ, ਦੁੱਧ ਦੇ ਸੋਨੂੰ ਫਾਇਦੇ ਗਿਣਾਉਣ ਲੱਗਿਆ ਨੇ। ਕਹਿੰਦਾ ਰੰਗ ਰੂਪ ਤੇ ਸਿਹਤ ਦਾ ਜਿਹੜਾ ਚੰਗਾ ਖਜ਼ਾਨਾ ਓਏ, ਘਰ ਦੀਆਂ ਮੱਝਾਂ ਦਾ ਦੁੱਧ ਪੀ ਤੂੰ ਰੱਜ ਕੇ ਨੌਜਵਾਨਾ ਓਏ। ਜੇ ਬੱਚੇ, ਬਜ਼ੁਰਗ, ਔਰਤ ਗੜਬੀ ਮੂੰਹ ਨੂੰ ਲਾਉਣਗੇ, ਪ੍ਰੋਟੀਨ ਤੇ ਕੈਲਸ਼ੀਅਮ ਦੀ ਮਾਤਰਾ ਫਿਰ ਮਿੱਤਰੋ ਪੂਰੇ ਹੋਣਗੇ। ਉਬਾਲ ਕੇ ਥੋੜਾ ਠੰਡਾ ਕਰਕੇ ਜਾਗ ਲਗਾ ਲੈਣੀ, ਫਿਰ ਸਵੇਰ ਉੱਠਦੇ ਸਾਰ ਮਿੱਤਰੋ ਦਹੀਂ ਖਾ ਲੈਣੀ। ਕਹਿੰਦਾ ਦੁੱਧ ਤੋਂ ਬਣੀ ਦਹੀਂ ਕੌਲੀ ਭਰ ਕੇ ਖਾਣੀ ਆ, ਬਦ ਹਾਜ਼ਮੀ ਤੇ ਪੇਟ ਗੈਸ ਫਿਰ ਮੁੜ ਕੇ ਨਾ ਥਿਆਉਣੀ ਆ। ਖੱਟੀ ਲੱਸੀ ਵੀ ਦੁੱਧ ਤੋਂ ਬਣਦੀ, ਕਾਲਜਾ ਠਾਰ ਦਿੰਦੀ। ਕਹਿੰਦਾ ਰੋਟੀ ਦੇ ਨਾਲ ਪੀ ਲੋ ਮਿੱਤਰੋ, ਤੁਰੰਤ ਡਕਾਰ ਦਿੰਦੀ। ਕਾਲਾ ਨੂਣ ਤੇ ਕਾਲੀਆਂ ਮਿਰਚਾਂ ਪਾ ਕੇ ਵੇਖ ਲਈਂ, ਦੁੱਧ ਤੋਂ ਬਣੀ ਦਹੀਂ, ਦਹੀਂ ਤੋਂ ਬੂੰਦੀ ਖਾ ਕੇ ਵੇਖ ਲਈਂ। ਲੱਸੀ ਚੋਂ ਨਿਕਲੀ ਮੱਖਣੀ ਦੋ ਚਮਚੇ ਹੀ ਵਾਧੂ ਆ, ਕੰਪਿਊਟਰ ਤੋਂ ਵੀ ਤੇਜ਼ ਦਿਮਾਗ ਵੇਖੀਂ ਹੁੰਦਾ ਜਾਦੂ ਆ। ਦੁੱਧ ਤੋਂ ਬਣਦੇ ਖਾਣੇ ਜਿਹੜੇ ਸਾਰੇ ਨੇ ਗੁਣਕਾਰੀ, ਚੰਗੇ ਦੁੱਧ ਦੀ ਚਾਹ ਜੇ ਮਿਲ ਜੇ ਲਹਿ ਜੇ ਸੁਸਤੀ ਸਾਰੀ। ਗਰਮ ਕਰਦਿਆਂ ਦੁੱਧ ਜੇ ਫਟ ਜੇ ਕੋਈ ਗੱਲ ਨਹੀਂ ਯਾਰਾ। ਮਿੱਤਰੋ, ਜੇ ਦੁੱਧ ਫਟ ਵੀ ਜਾਵੇ, ਕਹਿੰਦਾ ਲੈ ਕੇ ਕੱਪੜਾ ਮਲ ਮਲ ਦਾ ਕੱਢ ਪਨੀਰ ਲੈ ਸਾਰਾ। ਬਣਾ ਲਾ ਸਬਜ਼ੀ ਇਹਦੀ ਭਾਵੇਂ ਕੱਚਾ ਹੀ ਤੂੰ ਖਾਈਂ, ਪਨੀਰ ਦੀ ਹੁੰਦੀ ਫੁੱਲ ਮਾਤਰਾ ਭਾਵੇਂ ਤੂੰ ਅਜਮਾਈਂ। ਸਭ ਤੋਂ ਸੌਖਾ, ਸਭ ਤੋਂ ਸਸਤਾ ਕੱਚੀ ਲੱਸੀ ਦਾ ਗਲਾਸ। ਗਰਮੀ ਦੇ ਨਾਲ ਮਿਹਦੇ ਦੇ ਵਿੱਚ ਵਧ ਜੇ ਕਿਤੇ ਤੇਜ਼ਾਬ, ਕੱਚਾ ਦੁੱਧ ਜੇ ਧਾਰਾਂ ਚੋਂਦੇ ਪੀਤਾ ਜਾਵੇ ਯਾਰਾ, 40 ਦਾ ਹੋ ਕੇ ਲੱਗੇਗਾ 20 ਦਾ, ਗੱਲ ਸੁਣੀਂ ਸਰਦਾਰਾ। ਉਬਾਲੀ ਦੇ ਕੇ ਮਿੱਠਾ ਪਾ ਕੇ ਤਾਹਾਂ ਫਰਿੱਜ ਤੇ ਰੱਖ। ਬੱਚਿਆਂ ਲਈ ਇਹ ਗੱਲ, ਕਹਿੰਦਾ ਘਰ ਦੇ ਦੁੱਧ ਦੀ ਆਈਸਕ੍ਰੀਮ ਖਾ ਕੇ ਮਿੱਤਰਾ ਦੱਸ। ਇੱਕ ਚੀਜ਼ ਜਿਹੜੀ ਦੁੱਧ ਤੋਂ ਬਣਦੀ, ਤਾਕਤ ਦੀ ਉਹ ਪਿਓ, ਮੱਲ ਖਿਡਾਰੀ ਖਾਂਦੇ ਆ ਇਹ ਪਿਓਰ ਦੇਸੀ ਘਿਓ। ਦੁੱਧ ਚੋਂ ਨਿਕਲਿਆ ਘਿਓ ਦੁੱਧ ਚ ਪਾ ਕੇ ਪੀਤਾ, ਸਾਡੇ ਬਜ਼ੁਰਗਾਂ ਨੇ ਤਾਂ ਹੀ ਕੰਮ ਖੇਤੀ ਦਾ ਮਿੱਤਰੋ ਕੀਤਾ। ਪਾਊਡਰ ਡਾਈਟਾਂ ਦੇ ਪਿੱਛੇ ਲੱਗ ਕੇ ਮੁੱਲ ਨਹੀਂ ਪੈਂਦਾ ਅੱਗੇ ਹੋਏ ਦਾ। ਕਹਿੰਦਾ ਮੀਟ ਭਲਾ ਕੀ ਰੀਸ ਕਰੂ ਦੁੱਧ ਚੋਂ ਨਿਕਲੇ ਖੋਏ ਦਾ। ਜੇ ਗੋਡੇ ਮੋਢੇ ਜੋੜ ਤੇ ਢੂਹੀ ਸੱਟ ਅੰਦਰੂਨੀ ਭਾਰੀ ਓਏ, ਕੋਸੇ ਦੁੱਧ ਵਿੱਚ ਹਲਦੀ ਪਾ ਕੇ ਪੀ ਲਾ ਮੇਰੇ ਆੜੀ ਓਏ। ਬਹੁਤੀਆਂ ਮਠਿਆਈਆਂ ਦੇ ਵਿੱਚ ਪੈਂਦਾ ਤੇ ਮਿਲਾਵਟ ਹੁੰਦੀ ਖਾਣੇ 'ਚ, ਤਿਉਹਾਰਾਂ ਵੇਲੇ ਨਕਲੀ ਦੁੱਧ ਫੜਿਆ ਜਾਂਦਾ ਥਾਣੇ 'ਚ। ਮਿੱਤਰੋ, ਪਰ ਨਕਲੀ ਦੁੱਧ ਤੋਂ ਬਚੋ। ਮੁੱਕਦੀ ਗੱਲ 100 ਦੀ ਇੱਕ ਇਸ ਤਾਕਤ ਦੇ ਖਜ਼ਾਨੇ 'ਚੋਂ, ਘਰ ਦੇ ਦੁੱਧ ਦੀ ਰੀਸ ਨਹੀਂ ਹੁੰਦੀ ਮਹਿੰਗੇ ਮਹਿੰਗੇ ਪਕਵਾਨਾਂ ਤੋਂ। ਸੋਡੇ ਘਰ ਜੇ ਘਰ ਦਾ ਦੁੱਧ, ਬਾਹਰ ਕਿਤੇ ਨਾ ਜਾਈਂ, ਦਹੀਂ ਲੱਸੀ ਤੇ ਮੱਖਣੀ ਖੋਆ ਖੀਰ ਬਣਾ ਕੇ ਖਾਈਂ। ਦਹੀਂ ਲੱਸੀ ਤੇ ਮੱਖਣੀ ਖੋਆ ਖੀਰ ਬਣਾ ਕੇ ਖਾਈਂ। ਘਰ ਦੇ ਦੁੱਧ ਦੇ ਅਨੇਕੀ ਫਾਇਦੇ ਨੇ, ਪੇਟ ਗੈਸ ਵਾ ਰੰਗ ਨਹੀਂ ਸਾਫ਼ ਹੁੰਦਾ। ਘਰ ਦਾ ਦੁੱਧ ਹੋਵੇ ਪਰ ਅਸਲੀ ਪਿਓਰ। ਹੋਰ ਸਾਰੇ ਖਾਣੇ ਫੇਲ ਨੇ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਸ਼ੁਕਰੀਆ ਜੀ।